ਇਹਨਾਂ ਲੋਕਾਂ ਨੂੰ ਕੱਲੀਆਂ ਵੋਟਾਂ ਦਿਖ ਦਿਖਾਂਗੇ। ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਸਰਬੱਤ ਦੇ ਭਲੇ ਦਾ ਸਿਧਾਂਤ ਸਾਡੇ ਗੁਰੂਆਂ ਨੇ ਸਾਨੂੰ ਦਿੱਤਾ। ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਹੈ। ਤੁਸੀਂ ਚੇਤੇ ਰੱਖਿਓ ਜਿਹੜੀਆਂ 84 ਦਿੱਲੀ ਦੇ ਵਿੱਚ ਆਪਣੇ ਲੋਕਾਂ ਨੇ ਜੋ ਹੰਡਾਇਆ ਉਹ 84 ਪੰਜਾਬ ਦੇ ਵਿੱਚ ਨਾ ਬਣ ਜਾਈ। ਸਾਡੇ ਬੱਚਾਂ 'ਤੇ ਕਤਲ ਕਰਨ ਲੱਗ ਗਏ। ਸਾਡੀਆਂ ਬੀਬੀਆਂ ਨੂੰ ਸਾਡੀਆਂ ਜਵਾਕੜਿਆਂ ਨੂੰ ਹੱਥ ਪਾਉਣ ਲੱਗ ਗਏ। ਕੋਈ ਬੱਚੀ ਛੋਟੀ ਜਿਹੀ 18 ਸਾਲ ਦੀ 17 ਸਾਲ ਦੀ ਸਕੂਟਰੀ ਤੇ ਜਾ ਰਹੀ ਸੀ ਮਗਰ ਉਹਦਾ ਦਾਦਾ ਬੈਠਾ ਹੋਣਾ 60 65 60 ਦਾ 70 ਸਾਲ ਦਾ ਬਜ਼ੁਰਗ ਟੱਕੇ ਹੋਏ دارو ਦੇ ਤਿੰਨ ਭਈਏ ਜਾ ਰਹੇ ਆ ਉਹਨੇ ਕੁੜੀ ਨੇ ਮਾੜਾ ਮੋੜਾ ਹਾਰਨ ਮਾਰਾ ਵੀ ਭਾਈ ਪਾਸੇ ਹੋ ਜਾਂ ਝੂਲਦੇ ਤੁਰੇ ਜਾਂਦੇ ਸੀਗੇ ਐਨੀ ਗੱਲ ਤੇ ਉਹਨਾਂ ਦੇ ਵਿੱਚੋਂ ਇੱਕ ਨੇ ਉਹ ਕੁੜੀ ਦੇ ਜਿਹੜਾ ਸਾਲ ਪਾਇਆ ਹੁੰਦਾ ਗੱਲ 'ਚ ਉਹ ਫੜ ਲਿਆ ਉਹ ਕੁੜੀ ਨੇ ਵਿਰੋਧ ਕੀਤਾ ਦੂਜੇ ਨੇ ਬਾਹ ਫੜ ਲਿਓ ਕੁੜੀ ਦੀ ਹਰ ਮਸਲੇ ਨੂੰ ਇਹ ਤੁਸੀਂ ਯਾਤ ਤੁਸੀਂ ਧਰਮ ਨਾਲ ਨਾ ਜੋੜਿਆ ਕਰੋ ਪਰ ਸਾਨੂੰ ਅੱਜ ਇਕੱਠੇ ਹੋ ਕੇ ਸਮੁੱਚੇ ਰੂਪ ਦੇ ਵਿੱਚ ਸਾਨੂੰ ਲੜਨ ਦੀ ਲੋੜ ਆ ਭਰਾਵੋ ਜੇ ਅਸੀਂ ਚਾਹੁੰਦੇ ਆ ਕਿ ਸਾਡੇ ਜਵਾਨ ਸਾਡੀਆਂ ਬੱਚੀਆਂ ਬੱਚੀਆਂ ਰਹਿਣ ਸਾਡੇ ਲੋਕ ਤਮਾਸ਼ੀਨ ਹੋ ਗਏ ਤਮਾਸ਼ਾ ਦੇਖਦੇ ਆ ਖਾਲੇ ਦੀ ਅੜੀਕ ਦੇ ਆ ਵੀ ਜਿਹੜੀ ਅੱਗ ਫੈਲ ਰਹੀ ਆ ਕਦੋਂ ਸਾਡੇ ਘਰਾਂ ਤੱਕ ਆਊਗੀ ਆਉਣੀ ਆ ਬਾਈ ਇਹ ਤਾਂ ਵਾਜ ਸਿੰਘ ਨੇ ਮਿਹਰਬਾਨੀ ਹੋਈ ਸਰਕਾਰ ਦੀ ਮਿਹਰਬਾਨੀ ਹੋਈ ਆਮ ਆਦਮੀ ਪਾਰਟੀ ਦੀ ਸਾਡੀਆਂ ਵੋਟਾਂ ਪੱਕੇ ਤੌਰ ਤੇ ਵਸਨੀਕ ਬਣ ਗਏ ਇਹਨਾਂ ਲੋਕਾਂ ਨੂੰ ਕੱਲੀਆਂ ਵੋਟਾਂ ਦਿਖਦੇ ਜਾਂਦੇ ਆ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਆ ਪਰ ਕਸੂਰ ਭਰਾਵੋ ਮੈਂ ਸਾਡਾ ਵੀ ਮੰਨਦਾ ਸਾਡੇ ਲੋਕਾਂ ਦਾ ਹੀ ਮੰਨਦਾ ਕਿ ਅਸੀਂ ਵੱਡੇ ਕਸੂਰਵਾਰਾਂ ਦੇਖੋ ਗੁਰਨਾਨ ਪਾਸ਼ਰਾ ਦਿਹਾੜਾ ਸਰਬ ਸੰਜੀਵਾਲ ਤਾਰਾ ਸੁਨੇਹਾ ਸਰਬਾਧ ਦੇ ਭਲੇ ਦਾ ਸਿਧਾਂਤ ਸਾਡੇ ਗੁਰੂਆਂ ਨੇ ਸਾਨੂੰ ਦਿੱਤਾ ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਆ ਪਰ ਸਾਡੇ ਮਜ਼ਦੂਰਾਂ ਨੂੰ ਕੰਮ ਨਹੀਂ ਮਿਲਦਾ ਸਾਡੇ ਬੱਚਿਆਂ ਦੇ ਕਤਲ ਕਰਨ ਲੱਗ ਗਏ ਸਾਡੀਆਂ ਬੀਬੀਆਂ ਨੂੰ ਸਾਡੀਆਂ ਜਵਾਕੜਿਆਂ ਨੂੰ ਹੱਥ ਪਾਉਣ ਲੱਗ ਗਏ ਕਈ ਹਿੰਦੂ ਭਰਾ ਕਹਿ ਦਿੰਦੇ ਆ ਕਿ ਲੱਖਿਆ ਤੂੰ ਨਫ਼ਰਤ ਕਰਦਾ ਹੈ ਪ੍ਰਵਾਸੀਆਂ ਨੂੰ ਦੁਬਈਏ ਕਹਿਣਾ ਮੈਂ ਉਹਨਾਂ ਨੂੰ ਸੁਣਾਉਣਾ ਚਾਹੁੰਦਾ ਲੁਧਿਆਣੇ ਦੀ ਘਟਨਾ ਬੰਦੇ ਕਰ ਲੋ ਕੀ ਜੇ ਕੋਈ ਹੈ ਚੱਲ ਬੈਠਾ ਕੋਈ ਲੁਧਿਆਣੇ ਦੀ ਘਟਨਾ ਮੇਰਾ ਦੋਸਤ ਦਾ ਮੁੰਡਾ ਮਿੱਤਰ ਮੇਰਾ ਪ੍ਰਿੰਸ ਦਾ ਨਾਂ ਉਹ ਲੁਧਿਆਣੇ ਰਹਿੰਦਾ ਹੈ ਉਹਨੇ ਮੈਨੂੰ ਗੱਲ ਸੁਣਾਈ ਕਹਿੰਦਾ ਬਾਈ ਆ ਥੋੜਾ ਜਿਹਾ ਪਹਿਲਾਂ ਦੀ ਘਟਨਾ ਹੈ ਕੋਈ ਬੱਚੀ ਛੋਟੀ ਜਿਹੀ 18 ਸਾਲ ਦੀ 17 ਸਾਲ ਦੀ ਸਕੂਟਰੀ ਤੇ ਜਾ ਰਹੀ ਸੀ ਮਗਰ ਉਹਦਾ ਦਾਦਾ ਬੈਠਾ ਹੋਣਾ 60 65 60 ਦਾ 70 ਸਾਲ ਦਾ ਬਜ਼ੁਰਗ ਮਹਾਜਨ ਸੇਠ ਸੀਗਾ ਟੱਕੇ ਹੋਏ दारू ਦੇ ਤਿੰਨ ਭਈਏ ਜਾ ਰਹੇ ਆ ਉਹਨੇ ਕੁੜੀ ਨੇ ਮਾੜਾ ਮੋੜਾ ਹਾਰਨ ਮਾਰਿਆ ਵੀ ਭਾਈ ਪਾਸੇ ਹੋ ਜਾਓ ਝੂਲਦੇ ਤੁਰੇ ਜਾਂਦੇ ਸੀਗੇ ਉਹਨੇ ਕੁੜੀ ਨੇ ਨਾ ਹਟੇ ਹਾਰਨ ਮਾਰਦੇ ਵੀ ਪਾਸੇ ਨਾ ਹੋਏ ਤੇ ਉਹਨੇ ਕੋਲੇ ਧਾ ਕੇ ਸਕੂਟਰੀ ਕਿਹਾ ਵੀ ਭਈਆ ਮਾੜਾ ਸਾਈਡ ਦਿਓ ਮੈਂ ਨੰਗਣਾ ਐਨੀ ਗੱਲ ਤੇ ਉਹਨਾਂ ਦੇ ਵਿੱਚੋਂ ਇੱਕ ਨੇ ਉਹ ਕੁੜੀ ਦੇ ਜਿਹੜਾ ਸੌਲ ਪਾਇਆ ਹੁੰਦਾ ਗਲ ਚ ਉਹ ਫੜ ਲਿਆ ਉਹ ਕੁੜੀ ਨੇ ਵਿਰੋਧ ਕੀਤਾ ਦੂਜੇ ਨੇ ਬਾਹ ਫੜ ਲਿਓ ਕੁੜੀ ਦੀ ਤੇ ਵਿਚਾਰਾ ਜਿਹੜਾ ਬਜ਼ੁਰਗ ਸੀਗਾ ਉਹ ਬਜ਼ੁਰਗ ਕੰਬਣ ਲੱਗਾ ਦੂਰ ਹੋ ਕੇ ਖੜ ਗਿਆ ਹੁਣ ਬਜ਼ੁਰਗ ਬੰਦਾ ਤਿੰਨ ਬੰਦੇ दारू ਨਾਲ ਡੱਕੇ ਹੋਏ ਐ ਉਹਦਾ ਮੁਕਾਬਲਾ ਕਿਵੇਂ ਕਰਦਾ ਉਹ ਕਹਿੰਦਾ ਅਸੀਂ ਵੀ ਨੇੜੇ ਸੀਗੇ ਸਾਰਾ ਨਜ਼ਾਰਾ ਦੇਖ ਰਹੇ ਸੀ ਅਸੀਂ ਜਦੋਂ ਗਏ ਨੇੜੇ ਤਿੰਨੇ ਭਈਏ ਛੁਲਕੇ ਜਾ ਕੇ ਤੇ ਉਹ ਪਰਿਵਾਰ ਨੂੰ ਉਹ ਬੱਚੀ ਨੂੰ ਤੇ ਉਸ ਬਜ਼ੁਰਗ ਨੂੰ ਉਹਦੇ ਘਰੇ ਛੱਡ ਕੇ ਆਏ ਹਰ ਮਸਲੇ ਨੂੰ ਇਹ ਤੁਸੀਂ ਯਾਤ ਤੁਸੀਂ ਧਰਮ ਨਾਲ ਨਾ ਜੋੜਿਆ ਕਰੋ ਵੀ ਇਹ ਪਤਾ ਨਹੀਂ ਇਕੱਲੇ ਸਿੱਖਾਂ ਦਾ ਮਸਲਾ ਹੈ ਇਹ ਸਮੁੱਚੇ ਪੰਜਾਬੀਆਂ ਦਾ ਮਸਲਾ ਹੈ ਇੱਕ ਕਿਸਾਨ ਦਾ ਮਸਲਾ ਮਜ਼ਦੂਰ ਦਾ ਮਸਲਾ ਕੋਈ ਜਰਨਲ ਨਹੀਂ ਕੋਈ ਸੀਰੀ ਸਭ ਦਾ ਸਾਂਝਾ ਮਸਲਾ ਹੈ ਅਸੀਂ ਇਹਨੂੰ ਵੰਡ ਰਹੇ ਹਾਂ ਜਾਣ ਬੁਝ ਕੇ ਜੋ ਇੱਥੇ ਵਿਖੇੜੇ ਖੜੇ ਕੀਤੇ ਜਾ ਰਹੇ ਆ ਸਾਨੂੰ ਆਸਮਿਕ ਦੂਜੇ ਦੇ ਖਿਲਾਫ ਖੜਾ ਕੀਤਾ ਜਾ ਰਿਹਾ ਪਰ ਸਾਨੂੰ ਅੱਜ ਇਕੱਠੇ ਹੋ ਕੇ ਸਮੁੱਚੇ ਰੂਪ ਦੇ ਵਿੱਚ ਸਾਨੂੰ ਲੜਨ ਦੀ ਲੋੜ ਆ ਭਰਾਵੋ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਜਵਾਨ ਸਾਡੀਆਂ ਬੱਚੀਆਂ ਬੱਚੀਆਂ ਰਹਿਣ ਤੇ ਨਹੀਂ ਆਉਣ ਵਾਲਾ ਸਮਾਂ ਤੁਸੀਂ ਚੇਤੇ ਰੱਖਿਓ ਜਿਹੜੀਆਂ 84 ਦਿੱਲੀ ਦੇ ਵਿੱਚ ਆਪਣੇ ਲੋਕਾਂ ਨੇ ਜੋ ਹੰਡਾਇਆ ਉਹ 84 ਪੰਜਾਬ ਦੇ ਵਿੱਚ ਨਾ ਬਣ ਜਾਈ ਬਣੀ ਪਈ ਆ ਯਾਰ ਆਪੋ ਬਣੇ ਕੱਲ ਦੀਆ ਕੱਡਾ ਸੋਹਣਾ ਸੁਨੱਖਾ ਜਵਾਕ ਆ 17 ਸਾਲ ਦਾ ਮੁੰਡਾ ਯਾਰ ਮਿੰਟ ਕੇ ਮਾਰ ਕੇ ਗੱਲ ਚ ਛੁਰਾ ਤੇ ਮਾਰ ਕੇ ਉਹ ਤੁਰ ਗਏ ਯਾਰ ਗੱਲ ਵੀ ਕਿੰਡੀ ਕਿਸ ਯਾਰ ਐਨੀ ਗੱਲ ਯਾਰ ਵੀ ਸਿਰਫ ਤੇ ਸਿਰਫ ਸਾਈਕਲ ਤੇ ਕੋ ਜਵਾਕ ਜਾ ਰਿਹਾ ਸਾਈਕਲ ਵਾਲਾ ਜਵਾਕ ਭਈਏ ਦੇ ਵਿੱਚ ਵੱਜਿਆ ਪਤਾ ਨਹੀਂ ਭਈਆ ਢੱਕਿਆ ਭਈ ਦਾਰੂ ਉਹਦੇ ਵਿੱਚ ਵੱਜਿਆ ਐਨੀ ਗੱਲ ਦੇ ਉੱਤੇ ਉਹ ਨੌਜਵਾਨਾਂ ਨੇ ਕਿਹਾ ਜਵਾਕਾਂ ਨੇ ਕਿਹਾ ਯਾਰ ਤੁਸੀਂ ਇਹਨੂੰ ਜਵਾਕ ਨੂੰ ਗਾਲਾਂ ਨਾ ਕੱਢੋ ਐਨੀ ਗੱਲ ਤੇ ਭਈਆ ਨੂੰ ਗਾਲਾਂ ਕੱਢਣ ਲੱਗਾ ਜਵਾਕ ਨੂੰ ਉਹਨਾਂ ਦੋਨਾਂ ਨੌਜਵਾਨਾਂ ਨੇ ਆ ਕੇ ਰੋਕਿਆ ਕਹਿੰਦਾ ਖੜੋ ਬਰਦਾਸ਼ਟ ਮਿੰਟ ਇੱਥੇ ਮੈਂ ਆਇਆ ਐਨੀ ਗੱਲ ਦੇ ਉੱਤੇ ਆਪਣੇ ਬੰਦੇ ਬੁਲਾ ਕੇ ਲਿਆਉਂਦਾ ਕੁੰਬਣਾ ਪਿੰਡ ਦੇ ਵਿੱਚੋਂ ਉਹ ਸ਼ੁਰੇ ਲੈ ਕੇ ਆਉਂਦੇ ਆ ਤੇ ਦੇ ਦੋ ਨੂੰ ਮਾਰ ਕੇ ਤੁਰ ਜਾਂਦੇ ਆ ਤੇ ਸਾਡੇ ਹਲੇ ਵੀ ਜੂ ਨਹੀਂ ਸਰਕਦੀ ਸਾਨੂੰ ਹਲੇ ਵੀ ਲੱਗਦਾ ਕਿ ਅਸੀਂ ਸੁਰੱਖਿਆਤ ਹਰ ਬੰਦੇ ਹਰ ਪੰਜਾਬੀ ਨੂੰ ਲੱਗਦਾ ਵੀ ਕੋਈ ਮੈਂ ਕੀ ਲੈਣਾ ਮੈਂ ਤਾਂ ਘਰੇ ਕੁੰਡਾ ਲਾ ਕੇ ਬੱਜ ਜਾਊਂਗਾ ਕਿਵੇਂ ਬੱਜ ਜਾਓਗੇ ਸੋਡੀਆਂ ਧੀਆ ਨੇ ਸੋਡੇ ਜਵਾਕਾਂ ਨੇ ਕੱਲ ਨੂੰ ਬਾਹਰ ਨਹੀਂ ਜਾਣਾ ਯਾਰਾਂ ਚ ਨਹੀਂ ਆਉਣਾ ਸੜਕਾਂ ਤੇ ਨਹੀਂ ਆਉਣਾ ਦੱਸੋ ਕਿੱਥੇ ਸੱਖਾਂ ਨਾ ਤੁਸੀਂ ਪਰ ਭਾਬੋ ਮੈਂ ਲੈ ਦੇ ਕੇ ਕੋਈ ਗੱਲ ਮੰਨਦਾ ਕਸੂਰ ਸਾਡੇ ਲੋਕਾਂ ਦਾ ਅਸੀਂ ਕਸੂਰਵਾਰ ਆ 21 ਦੀ ਗੱਲ ਆ ਬਠਿੰਡੇ ਰੈਫਾਇਨਰੀ ਦੇ ਵਿੱਚ ਨਾ ਪੁਲਿਸ ਦੀਆਂ ਗੱਡੀਆਂ ਭੂਗਤੀਆਂ ਇਹਨਾਂ ਨੇ ਐਸਐਸਪੀ ਲੱਗਾਂਦੇ ਅਜੇ ਅਮਲੂਜਾ ਰੋਲਾ ਪਿਆ ਮੈਂ ਵੀ ਪੁੱਛਿਆ ਮੈਂ ਕਿਹਾ ਜੀ ਕੀ ਗੱਲ ਹੋ ਗਈ ਬੰਦੇ ਕੋਈ ਫੜੇ ਗਏ ਉਹ ਕਹਿੰਦਾ ਲੱਖਿਆ ਬੰਦਾ ਹੀ ਅੰਦਰ 20000 ਫੜਦਾ ਕਿਹਨੂੰ ਫੜ ਲਓਗੇ ਤੇ ਹੁਣ ਇਹ ਬੰਦੇ ਅੱਛਾ ਜਾਣਗੇ ਸਾਨੂੰ ਇੰਨੇ ਬੰਦਿਆਂ ਦੇ ਵਿੱਚੋਂ ਲੱਭ ਜਾਣਗੇ ਜਿਹੜੇ ਦਲਦੀਪ ਪਿੰਡ ਦੀ ਘਟਨਾ ਹੋਈ ਆ ਉੱਥੇ ਬੰਦਾ ਇੱਥੇ ਆ ਜਾਊਗਾ ਆ ਰਤੀਏ ਪਿੰਡ ਦੀ ਕੱਲ੍ਹ ਦੀ ਘਟਨਾ ਆ ਆ ਮਾਨਸਾ ਜ਼ਿਲ੍ਹੇ ਦਾ ਮੁੰਡਾ ਝੋਨਾ ਲੈ ਕੇ ਗਿਆ ਵਿਚਾਰਾ ਉਹ ਕਦੇ ਪੱਖੇ ਪੁੱਖੇ ਚ ਪਹਿਲਾਂ ਭਈਆ ਆ ਗਿਆ ਇੰਨੀ ਗੱਲ ਨੂੰ ਲੈ ਕੇ ਉਹਦਾ ਕਸੂਰ ਨਹੀਂ ਕੋਈ ਲੈਣਾ ਦੇਣਾ ਨਹੀਂ ਉਸ ਗੱਲ ਦੇ ਨਾਲ ਉਹ ਗੁੱਸੇ 'ਚ ਆਇਆ ਨੇ ਮਗਰੋਂ ਫੜ ਲਿਆ ਮਰਨਾਰਗਾ ਕਰਤਾ ਕੁੱਟ ਕੇ ਮਸਾ ਲੋਕਾਂ ਨੇ ਮਿੰਤਾ ਮੁੰਤਾ ਕਰਕੇ ਛਡਾ ਕੇ ਲੈ ਜਾਂਦਾ ਸਾਡੇ ਲੋਕ ਤਮਾਸ਼ਵੀਨ ਹੋ ਗਏ ਤਮਾਸ਼ਾ ਦੇਖਦੇ ਐ ਹਲੇ ਅੜੀਕ ਦੇ ਐ ਵੀ ਜਿਹੜੀ ਅੱਗ ਫੈਲ ਰਹੀ ਆ ਕਦੋਂ ਸਾਡੇ ਘਰਾਂ ਤੱਕ ਆਊਗੀ ਆਉਣੀ ਆ ਬਾਈ ਸੰਭਲ ਜੋ ਸਮਝ ਜੋ ਯਾਰ ਅਸੀਂ ਬੜੇ ਲੰਮੇ ਸਮੇਂ ਤੋਂ ਆਵਾਜ਼ ਠਾ ਰਹੇ ਆ ਕਿ ਪੰਜਾਬ ਦੇ ਵਿੱਚ ਜਿਵੇਂ ਉੱਤਰਾਖੰਡ ਦੇ ਵਿੱਚ ਹਿਮਾਚਲ ਦੇ ਵਿੱਚ ਰਾਜਸਥਾਨ ਚ ਨਾਗਾ ਲੈਂਡ ਚ ਹੋਰ ਨਾ ਸੂਬਿਆਂ ਦੇ ਵਿੱਚ ਵੀ ਕਾਨੂੰਨ ਬਣੇ ਹੋਏ ਆ ਉਹਨਾਂ ਸੂਬਿਆਂ ਦੇ ਕੋਲੇ ਆਪਣੇ ਵਿਸ਼ੇਸ਼ ਅਧਿਕਾਰ ਹੈ ਆਪਣੀਆਂ ਨੌਕਰੀਆਂ ਲਈ ਆਪਣੀ ਜ਼ਮੀਨ ਦੀ ਰੱਖਿਆ ਲਈ ਪੰਜਾਬ 'ਚ ਕਿਉਂ ਨਹੀਂ ਪੰਜਾਬ 'ਚ ਵੀ ਹੋਣਾ ਚਾਹੀਦਾ ਸਾਡੇ ਜਿਹੜਾ ਮਰਜੀ ਦਿੱਲੀ ਰੱਖਣ ਦਾ ਚੱਲਿਆ ਹੋਇਆ ਬੰਦਾ ਸਾਡਾ ਰੋਜ਼ਗਾਰ ਵੀ ਖੋ ਰਿਹਾ ਗਰੀਬਾਂ ਦਾ ਸਾਡੇ ਪੜ੍ਹੇ ਲਿਖੇ ਮੁੰਡਿਆਂ ਦੀਆਂ ਨੌਕਰੀਆਂ ਵੀ ਖੋ ਰਹੇ ਨੇ ਸਾਡੀਆਂ ਜ਼ਮੀਨਾਂ ਤੇ ਵੀ ਕਬਜ਼ੇ ਹੋ ਰਹੇ ਨੇ ਅਸਖਬਾਲ ਸਿੰਘ ਖਰੜੇ ਮੁੱਦਾ ਚੱਕਿਆ ਦੀ ਬੁਢਾਣ ਸਭਾ ਦੇ ਵਿੱਚ ਮਤਾ ਲੈ ਕੇ ਆਂਦਾ ਬਿਆ ਮਾਤਾ ਦੇ ਬਿਆਸ ਹੋਣੀ ਚਾਹੀਦੀ ਆ ਦੂਜੇ ਸੁਭਿਆ ਨਹੀਂ ਤਰ੍ਹਾਂ ਪੰਜਾਬ ਦੇ ਵਿੱਚ ਵੀ ਜਿਹੜੀਆਂ ਨੌਕਰੀਆਂ ਨੇ ਰੱਖਣੀਆਂ ਹੋਣ ਪੰਜਾਬ ਦੇ ਅੰਦਰ ਕੋਈ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ ਆ ਕਿ ਕਾਨੂੰਨ ਬਣਨਾ ਚਾਹੀਦਾ ਉਹ ਚੱਕਰ ਦੀ ਟੋਕਰੀ 'ਚ ਮਾਰਿਆ ਸੁਣੇ ਨਹੀਂ ਗਏ ਸਰਕਾਰ ਨੂੰ ਹੁਣ ਇਹਨੂੰ ਮੁੱਦਾ ਬਣਾਓ ਭਰਾਵੋ ਲੋਕੋ ਇਕੱਠੇ ਹੋ ਕੇ ਮੁੱਦਾ ਬਣਾਓ ਜੇ ਚਾਹੋਨੇ ਆ ਕਿ ਸਾਡੇ ਜਵਾਕ ਕੇ ਇਸ ਰਖਤ ਰਹਿ ਗਏ ਅਸੀਂ ਫਿਰ ਕਹਿ ਦਿੰਨੇ ਆ ਸਾਡੀ ਕਿਸੇ ਨਾਲ ਕੋਈ ਵੈਰ ਨਹੀਂ ਕੋਈ ਨਫ਼ਰਤ ਨਹੀਂ ਕੋਈ ਵਿਰੋਧ ਨਹੀਂ ਪਰ ਜਿੱਥੇ ਗੱਲ ਸਾਡੀ ਪਛਾਣ ਤੇ ਆ ਕੇ ਖੜੀ ਹੋ ਗਈ ਛੋਡੀ ਪਛਾਣ ਹੀ ਮੁੱਕ ਜਾਣੀ ਆ ਛੋਡੀ ਬੋਲੀ ਦਾ ਮਾਰਤੀ ਛੋਡੀ ਪਵਾਦ ਵਾਲੀ ਬੋਲੀ ਕਿੱਥੇ ਗਈ ਖਤਮ ਹੋ ਗਈ ਨਾ ਤੁਸੀਂ ਪਵਾਦੀ ਲੋਕ ਆ ਲੱਗਦਾ ਤੁਸੀਂ ਇੱਥੇ ਪੰਜਾਬ 'ਚ ਰਹਿੰਦੇ ਹੋ ਚਾਰਚ ਪਰੇ ਦਫਤਰਾਂ ਚ ਸਕੂਲਾਂ ਚ ਬੋਰਡਾਂ ਤੇ ਚਾਰਚ ਪਰੇ ਦੀ ਬੋਲੀ ਨੂੰ ਮਾਰਿਆ ਜਾ ਰਿਹਾ ਇਹ ਤੇ ਵੀ ਆਪਾਂ ਉੱਠ ਕੇ ਬੋਲਣ ਨੂੰ ਤਿਆਰ ਨਹੀਂ ਹਰ ਬੰਦਾ ਸੋਚਦਾ ਮੈਂ ਕੀ ਲੈਣਾ ਫਲਾਣਾ ਬੰਦਾ ਲੜਾਈ ਲੜੂਗਾ ਆਪਾਂ ਕੀ ਲੈਣਾ ਜ਼ੁਬਾਨੀ ਸੋਡੀ ਚਟਿਆਂ ਦਾ ਮਾਰਤੀ ਜਿਹੜੇ ਬਾਚ ਗਏ ਚਟਿਆਂ ਤੋਂ ਉਹ ਕਾਲੇ ਪਾਣੀ ਪਾ ਕੇ ਕੈਮੀਕਲ ਪਾ ਕੇ ਜ਼ਹਿਰਾਂ ਪਾ ਕੇ ਦਰਿਆਵਾਂ 'ਚ ਧਰਤੀ ਹੇਠਾਂ ਉਸ ਨੂੰ ਕਦਮ ਕਰੀ ਜਾਂਦੇ ਆ ਆ ਸਾਰਾ ਦੱਖਣੀ ਮਾਲਵੇ ਤੋਂ ਲੈ ਕੇ ਰਾਜਸਥਾਨ ਤੱਕ ਦੇ ਲੋਕ ਉਹ ਸਾਰਾ ਕਾਲਾ ਪੀੜਿਆ ਤੇ ਕੈਂਸਰ ਨਾਲ ਮਰ ਚਲੇ ਆ ਜਿੰਨਾ ਜ਼ਹਿਰ ਬੁੱਢੇ ਦਰਿਆ ਦੇ ਵਿੱਚਾ ਪੁੱਛ ਪਾਇਆ ਜਾ ਰਿਹਾ ਉੱਥੇ ਗੁੱਟ ਕੇ ਬੋਲਣ ਨੂੰ ਤਿਆਰ ਨਹੀਂ ਉੱਥੇ ਕੋਈ ਲੜਨ ਨੂੰ ਤਿਆਰ ਨਹੀਂ ਆ 3 ਦਸੰਬਰ ਨੂੰ ਅਸੀਂ ਬੁੱਢੇ ਦਰਿਆ ਨੂੰ ਉਹਨਾਂ ਜ਼ਹਿਰਾਂ ਨੂੰ ਬੰਦ ਮਾਰਨ ਦਾ ਦਿਨ ਰੱਖਿਆ ਦੇਖਦੇ ਕਿੰਨਾ ਪੰਜਾਬ ਉੱਠ ਕੇ ਆਉਂਦਾ ਉਹਨਾਂ ਪਿੰਡਾਂ 'ਚ ਮੈਂ ਗਿਆ ਜਿੰਨਾ ਪਿੰਡਾਂ ਦੇ ਵਿੱਚ 80 80% ਲੋਕਾਂ ਨੂੰ ਕਾਲਾ ਪੀੜਿਆ ਤੇ ਕੈਂਸਰ ਹੋ ਚੱਕਿਆ ਇੱਕ ਪਿੰਡ 'ਚ ਆਪ੍ਰੋਵਿਟ ਪਰ ਮੋਗੇ ਮੁਕਸਰਫੀਦ ਕੋੜ ਹਬੋਰਪਾਲ ਕਾ ਦੇ ਪਿੰਡ ਉਹ ਲੋਕ ਵੀ ਉੱਠ ਕੇ ਦਰਨ ਨੂੰ ਤਿਆਰ ਨਹੀਂ ਮਰਨ ਨੂੰ ਤਿਆਰ ਨੇ ਉੱਠ ਕੇ ਲੜਨ ਨੂੰ ਤਿਆਰ ਨਹੀਂ ਨਾਲ ਦਰਨ ਨੂੰ ਤਿਆਰ ਨਹੀਂ ਆ ਛੋਟੇ ਜਿੰਨੀਆਂ ਫੈਕਟਰੀਆਂ ਲੱਗੀਆਂ ਨੇ ਇੱਥੇ ਸਾਰੇ ਗੌਰ ਕਰਕੇ ਯਾਰ ਥੱਲੇ ਪਾਈ ਜਾਂਦੇ ਥੋੜਾ ਸਾਰਾ ਪਾਣੀ ਚੈੱਕ ਕਰਾ ਲੋ ਸਾਰੇ ਪਾਣੀ ਸੋੜ ਜਿਲੇ ਨਹੀਂ ਮਾ ਚੁੱਕੇ ਆ ਆ ਸਾਰੇ ਹਸਪਤਾਲ ਭਰੇ ਪਏ ਆ ਸੋਡੇ ਜੰਮਦੇ ਜਵਾਕਾਂ ਦੇ ਗੁਰਦੇ ਖਤਮ ਹੋਈ ਜਾਂਦੇ ਆ ਤੇ ਨੌਕਰੀਆਂ ਤੇ ਕੌਣ ਆ ਨਾ ਫੈਕਟਰੀਆਂ ਕਾਰਖਾਨੇ ਨੌਕਰੀ ਤੇ ਕੌਣ ਬੈਠਾ ਸਾਡੇ ਬੰਦਿਆਂ ਨੂੰ ਰੱਖਦੇ ਆ ਵੱਧ ਤੋਂ ਵੱਧ ਰੱਖਣਗੇ ਤਾਂ ਗੇਟ ਖੋਲਣ ਤੇ ਰੱਖਦੇ ਆ ਜਿਵੇਂ ਸਰਦਾਰ ਕਪੂਰ ਸਿੰਘ ਨੇ ਕਹੀ ਸੀ ਗੱਲ ਵੀ ਤੁਸੀਂ ਇਕੱਲੇ ਗੇਟਕੀਪਰ ਬਣ ਕੇ ਤੇ ਗੱਡੀਆਂ ਦੇ ਡਰਾਈਵਰ ਤੇ ਗੱਡੀਆਂ ਦੇ ਕਪੜਾ ਮਾਰਨ ਵਾਲੇ ਹੀ ਰਹਿ ਜਾਓਗੇ ਉਹ ਹਾਲਾਤ ਅੱਜ ਆਪਣੇ ਹੋਏ ਖੜੇ ਆ। ਸੋ ਭਰਾ ਵੇ ਮਸਲਾ ਬਹੁਤ ਗੰਭੀਰ ਹੈ ਗੱਲ ਸਹੇਦ ਹੀ ਨਹੀਂ ਗੱਲ ਪਹੇਦੀ ਆ। ਸਮਝੋ ਗੱਲ ਇੱਥੇ ਰੁਕਣੀ ਨਹੀਂ। ਇਹਨੂੰ ਲਹਿਰ ਬਣਾਉਣ ਦੀ ਲੋੜ ਆ ਪੂਰੇ ਪੰਜਾਬ ਦੇ ਅੰਦਰ। ਪਰ ਸਾਡੇ ਜਿੰਨਾ ਜਦ ਮੈਨੂੰ ਲੱਗਦਾ ਲੋਕ ੜੀਕ ਦੇ ਕੋਈ ਗੱਲ ਨਹੀਂ ਸਾਡੇ ਤੇ ਆ ਕੇ ਪਈ ਉਹ ਦੇਖਾਂਗੇ। ਸੁਣ ਮੈਂ ਅਪੀਲ ਕਰਦਾ ਪਹਿਲਾਂ ਵੀ ਪਰਿਵਾਰ ਕੋਲੇ ਵੀ ਮੈਂ ਗੱਲ ਕੀਤੀ ਆ ਮੈਂ ਸਮੁੱਚੀ ਸੰਗਤ 'ਚ ਵੀ ਇਹ ਗੱਲ ਰੱਖ ਦੇਣੀ ਚਾਹੁੰਦਾ। ਆਗੂ ਸਹਿਬਾਨ ਵੀ ਬੈਠੇ ਆ ਦਲਪੰਥ ਵੀ ਬੈਠਾ ਵੀ ਕਈ ਵਾਰੀ ਕੀ ਹੁੰਦਾ ਲੜਨ ਵਾਲੇ ਲੋਕ ਲੜਦੇ ਰਹਿ ਜਾਂਦੇ ਆ ਦੇ ਪਰਿਵਾਰ ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਉਹਨਾਂ ਵੱਲੋਂ ਪ੍ਰਸ਼ਾਸਨ ਵੱਲੋਂ ਬਗਲਾ ਲਿਆ ਜਾਂਦਾ ਹੈ ਡਰਾ ਲਿਆ ਜਾਂਦਾ ਹੈ ਕਿਸੇ ਲਾਲਚਾਂ 'ਚ ਫਸਾ ਲਿਆ ਜਾਂਦਾ ਮੇਰੇ ਨਾਲ ਇੱਕ ਵਾਰੀ ਨਹੀਂ ਸਾਡੇ ਨਾਲ ਕਈ ਵਾਰੀ ਹੋਈ ਹੈ ਗੱਲ ਕਿਉਂਕਿ ਨਹੀਂ ਪਤਾ ਹੁੰਦਾ ਜਿਹਦਾ ਕੋਈ ਬੱਚਾ ਕੋਈ ਇਨਸਾਨ ਚਲਿਆ ਜਾਂਦਾ ਔਰ ਇਨਸਾਨ ਮਾਰੇ ਜਾਂਦੇ ਆ ਉਹਨੂੰ ਨਹੀਂ ਪਤਾ ਹੁੰਦਾ ਹੁਣ ਪਹਿਲੀ ਗੱਲ ਤਾਂ ਇੱਥੇ ਇਹ ਕਹਿਣਗੇ ਆ ਕੇ ਯਾਰਾ ਜਿਹੜੇ ਬੈਠੇ ਆ ਨਾ ਇਹ ਤਾਂ ਇਹਨਾਂ ਦਾ ਤਾਂ ਇਹੀ ਕੰਮ ਆ ਨਿਤਦਾ ਇਹਦਾ ਧਰਨੇ ਆਲੇ ਨੇ ਇਹਦਾ ਟੰਡ ਚ ਕਾਨਾ ਪਸਾਉਣ ਵਾਲੇ ਆ ਇਹ ਜੰਡਾ ਡੰਡੇ ਪਾਉਣ ਵਾਲੇ ਆ ਆਪਣੇ ਜਵਾਬ ਦੀ ਮਿੱਟੀ ਨਾ ਰੋਲੋ ਐਂ ਕਹਿਣਗੇ ਆ ਕੇ ਤੂੰ ਦੇਖ ਲਿਓ ਪ੍ਰਸ਼ਾਸਨ ਨਹੀਂ ਕਹੂਗਾ ਕਿ ਹੁਣ ਫੇਰ ਕੋਈ ਨਾ ਕੋਈ ਛੋਟਾ ਮੋਟਾ ਲਾਲਚ ਕਿ ਸੋਡਾ ਐ ਕਰਾ ਦਿੰਨੇ ਆ ਉਹ ਕਰਾ ਦਿੰਨੇ ਆ ਪਰ ਭਰਾਵੋ ਜੇ ਅਸੀਂ ਚਾਹੁੰਦੇ ਆ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ ਸਾਡੀਆਂ ਬੱਚੀਆਂ ਸਾਡੇ ਨੌਜਵਾਨ ਸਾਡਾ ਪੰਜਾਬ ਸੁਰੱਖਿਤ ਰਹੇ ਤਾਂ ਆਹ ਲੜਾਈ ਸਾਨੂੰ ਇੱਥੇ ਪੂਰਾ ਡਟ ਕੇ ਪਹਿਰਾ ਦੇ ਕੇ ਲੜਨੀ ਪੈਣੀ ਆ ਤੇ ਪਰਿਵਾਰ ਨੂੰ ਮੈਂ ਫਿਰ ਬੇਨਤੀ ਕਰਦਾ ਮੈਂ ਤੁਸੀਂ ਸਮੁੱਚੇ ਜਿੰਨੇ ਇੱਥੇ ਬੈਠੇ ਆ ਸੰਗਤ ਇਸ ਇਲਾਕੇ ਦੇ ਵਿੱਚੋਂ ਜਾਂ ਬਾਹਰੋਂ ਵੀ ਜਿਹੜੇ ਕੋ ਜਥੇ ਬੰਦੀਆਂ ਆਈਆਂ ਨੇ ਉਹਨਾਂ ਦੇ ਵਿੱਚੋਂ ਪਰਿਵਾਰ ਦੇ ਵਿੱਚੋਂ ਇੱਕ ਇੱਕ ਬੰਦਾ ਲੈ ਕੇ ਕਮੇਟੀ ਬਣਾ ਕੇ ਸੰਘਰਸ਼ ਨੂੰ ਅੱਗੇ ਵਧੋ ਤਾਂ ਹੀ ਤੁਸੀਂ ਲੜਾਈ ਅੱਗੇ ਲੜੋਗੇ ਜੇ ਤੁਸੀਂ ਇਸ ਤਰ੍ਹਾਂ ਖਿੰਡੇ ਰਹੇ ਇਹ ਬਹੁਤ ਚਾਲਾਂ ਚੱਲਣਗੇ ਜਿਵੇਂ ਦੱਸਿਆ ਮੈਨੂੰ ਕਹਿੰਦੇ ਰਾਤ ਇੱਥੇ ਬੈਰੀਕੇਡ ਚੱਕ ਤੇ ਪਹਿਲਾਂ ਸੀਗੇ ਬੈਰੀਕੇਡ ਲੱਗੇ ਹੋਏ ਸੀਗੇ ਜਦੋਂ ਸਾਰੀ ਸੰਗਤ ਹੌਲੀ ਹੌਲੀ ਹਨੇਰਾ ਪੈ ਗਿਆ ਕੁਝ ਘਰਾਂ ਨੂੰ ਚਲੇ ਗਏ ਕੁਝ ਰਹਿ ਗਏ ਜਿਹੜੇ ਰਹਿ ਗਏ ਉਹ ਮਾੜਾ ਮੋੜਾ ਸੌਂ ਗਏ ਅੱਖ ਲੱਗ ਗਈ ਤਾਂ ਬੈਰੀਕੇਡ ਚੱਕ ਤੇ ਕੋ ਟਰੱਕ ਵੀ ਆਇਆ ਬੜੀ ਤੇਜ਼ੀ ਨਾਲ ਪਤਾ ਨਹੀਂ ਕਿਵੇਂ ਉਹਨੇ ਰੋਕਿਆ ਉਹਨਾਂ ਨੇ ਦਰੜੀ ਦੇਣੇ ਸੀਗੇ ਇਹ ਵੀ ਕੁਝ ਹੋਣਾ ਇੱਥੇ ਪਰ ਆਪਾਂ ਨੂੰ ਤਕੜੇ ਹੋ ਕੇ ਲੜਨ ਦੀ ਲੋੜ ਹੈ ਜੇ ਤੁਸੀਂ ਭਰਾਵੋ ਆਪਣੇ ਜਵਾਕਾਂ ਆਪਣੀਆਂ ਨਸਲਾਂ ਨੂੰ ਬਚਾਉਣਾ ਚਾਹੁੰਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ